Jagmeet Brar ਇੱਕੀ ਤਰੀਕ ਨੂੰ ਚੱਪੜਚਿੜੀ ਦੇ ਮੈਦਾਨ 'ਚ ਪੰਜਾਬੀਅਤ ਦਾ ਮਹਾਕੁੰਭ ਲਗਾਉਣ ਜਾ ਰਹੇ ਨੇ। ਸਿਆਸੀ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਪੰਜਾਬ ਦੇ ਮਸਲਿਆਂ ਨੂੰ ਉਠਾਉਣ ਜਾ ਰਹੇ ਨੇ। ਸਾਡੇ ਨਾਲ ਜਗਮੀਤ Brar ਨੇ। Brar ਸਾਹਿਬ, ਕਿਹੜੇ ਇਹੋ ਜਿਹੇ ਮੁੱਦੇ ਨੇ ਜਿਹੜੇ ਉੱਥੇ ਤੁਸੀਂ ਡਿਸਕਸ ਕਰ ਰਹੇ ਹੋ?
ਦੇਖੋ, ਸਭ ਤੋਂ ਵੱਡਾ ਮੁੱਦਾ ਖੇਤੀਬਾੜੀ ਦਾ ਸੰਕਟ ਹੈ, ਖੁਦਕਸ਼ੀਆਂ ਦਾ ਸੰਕਟ ਹੈ ਔਰ ਕਿਤੇ ਨਾ ਕਿਤੇ ਪਰਿਵਾਰਾਂ ਦੀ ਮਦਦ ਕਰਨ ਲਈ ਅੱਗੇ ਆਉਣਾ ਪੰਜਾਬ ਦੇ ਉਹਨਾਂ ਘਰਾਣਿਆਂ ਲਈ ਜੋ ਇਸ ਵੇਲੇ ਸੰਪੰਨ ਹਨ, ਜੋ ਸੰਤ ਸਾਧੂ ਪਿੰਡਾਂ 'ਚ ਰਹਿੰਦੇ ਹਨ, ਜੋ ਲੋਕ ਆਪਣੇ ਗੁਰੂ ਦੇ ਆਸ਼ੇ ਮੁਤਾਬਕ ਦਸਵੰਧ ਕੱਢਣਾ ਚਾਹੁੰਦੇ ਹਨ, ਉਹ ਅੱਗੇ ਆ ਕੇ ਉਹਨਾਂ ਪਰਿਵਾਰਾਂ ਦੀ ਸੇਵਾ ਕਰਨ। ਅਗਰ ਇਹ ਉਡੀਕ ਕਰਦੇ ਰਹੇ ਕਿ ਸਰਕਾਰ ਆਉਣ ਤੇ, ਸਰਕਾਰ ਦੇ ਬਣਨ ਤੇ, ਇਹ ਮੁੱਦੇ, ਇਹਦੇ 'ਚ ਨਸ਼ਿਆਂ ਦਾ ਜੋ ਪ੍ਰਕੋਪ ਹੈ ਉਹ ਮੁੱਦਾ ਹੈ ਔਰ ਰਜਵਾੜਾਸ਼ਾਹੀ ਤੇ ਪਰਿਵਾਰਵਾਦ ਜੋ ਮਿਲ ਕੇ ਪੰਜਾਬ ਦੀ ਰਾਜਨੀਤੀ ਕਰ ਰਹੇ ਹੈ, ਉਹਨਾਂ ਦੇ ਵਿਰੁੱਧ ਇੱਕ ਬਗਾਵਤ ਜਿਹੜੀ ਹੈ ਉਹ ਇਸ ਕਾਨਫਰੰਸ ਦਾ ਚਿੰਨ੍ਹ ਹੋਏਗੀ ਔਰ ਉਹ ਝੰਡਾ ਲੈ ਕੇ ਅਸੀਂ ਚੱਲਾਂਗੇ।
ਇਹੋ ਜਿਹੇ ਦੋ ਤਿੰਨ ਮੁੱਦੇ ਕਿਹੜੇ ਨੇ ਜਿਹੜੇ ਤੁਸੀਂ ਉਠਾਓਗੇ? ਇਹੋ ਜਿਹੇ ਦੋ ਤਿੰਨ ਮੁੱਦੇ ਕਿਹੜੇ ਨੇ? ਤੁਸੀਂ ਪਿਛਲੀ ਇੰਟਰਵਿਊ 'ਚ ਮੇਰੇ ਨਾਲ ਕਿਹਾ ਸੀਗਾ ਕਿ ਅਗਰ ਉੱਥੋਂ ਲੋਕ ਕਹਿ ਦਿੰਦੇ ਨੇ ਕਿ ਤੁਸੀਂ ਆਮ ਆਦਮੀ ਪਾਰਟੀ ਚਲੇ ਜਾਓ ਜਾਂ ਤੁਸੀਂ ਬੀਜੇਪੀ ਚਲੇ ਜਾਓ ਜਾਂ ਕੋਈ ਵੀ ਪਾਰਟੀ 'ਚ ਲੋਕ ਕਹਿਣਗੇ, ਤੁਸੀਂ ਚਲੇ ਜਾਓਗੇ। ਇਹ
ਦੇਖੋ, ਕਾਨਫਰੰਸ ਦੇ ਵਿੱਚ ਮੁੱਦਿਆਂ ਤੇ ਆਧਾਰਿਤ ਲੋਕਾਂ ਦੇ ਅਸੀਂ ਮਤਿਆਂ ਤੇ ਜ਼ਰੂਰ ਸਹਿਮਤੀ ਲੈਣਾ ਚਾਹੁੰਦੇ ਹਾਂ। ਫੋਰ ਐਗਜ਼ਾਮਪਲ, ਪੰਜ ਯੂਨੀਵਰਸਿਟੀਆਂ ਦੇ ਬੱਚੇ ਜਦੋਂ ਮਤਾ ਰੱਖਣਗੇ, ਇੱਕ ਮਤਾ ਪੂਰਾ ਹੋਣ ਤੋਂ ਬਾਅਦ ਲੋਕ ਉਸ ਮਤੇ ਨੂੰ ਇੰਡੋਰਸ ਕਰਨਗੇ ਹੱਥ ਖੜੇ ਕਰਕੇ। ਉਹਨਾਂ ਮਤਿਆਂ 'ਚ ਇਹ ਸ਼ਾਮਲ ਨਹੀਂ ਹੈ ਕਿ ਮੈਂ ਕਿਹੜੀ ਪਾਰਟੀ ਜਾਵਾਂ ਜਾਂ ਮੈਨੂੰ ਕਿਸ ਪਾਰਟੀ ਜਾਣਾ ਚਾਹੀਦਾ।
ਪਿਛਲੇ ਦਿਨਾਂ 'ਚ ਲਗਾਤਾਰ ਤੁਸੀਂ ਆਮ ਆਦਮੀ ਪਾਰਟੀ ਦੇ ਪੱਖ 'ਚ ਬਿਆਨ ਦਿੱਤੇ।
ਇਸ਼ੂਜ਼
ਤੁਸੀਂ ਬਹੁਤ ਕੀਨ ਹੋ ਕਿ ਆਮ ਆਦਮੀ ਪਾਰਟੀ 'ਚ ਦੇ ਦੇ ਪ੍ਰਤੀ ਬਹੁਤ ਕੀਨ ਹੋ। ਕੀ ਆਮ ਆਦਮੀ ਪਾਰਟੀ ਐਰੋਗੈਂਟ ਆ ਗਈ? ਉਹ ਤੁਹਾਨੂੰ ਕੋਈ ਭਾਅ ਹੀ ਨਹੀਂ ਦੇ ਰਹੀ, ਤੁਹਾਨੂੰ ਪੁੱਛ ਹੀ ਨਹੀਂ ਰਹੀ?
ਨਹੀਂ ਨਹੀਂ, ਮੇਰੇ ਉਹਨਾਂ ਨਾਲ ਬਹੁਤ ਚੰਗੇ ਸੰਬੰਧ ਹੈ ਸਾਰਿਆਂ ਨਾਲ। ਇਹ ਰਾਜਨੀਤਿਕ ਟਾਈਮਿੰਗ ਉਹਨਾਂ ਨੇ ਦੇਖਣਾ ਕਿ ਕੀ ਹੋਣਾ ਹੈ, ਕੀ ਕਰਨਾ ਹੈ, ਕੀ ਸੋਚਣਾ ਹੈ। ਮੈਂ ਵੀ ਸੋਚਣਾ ਹੈ। ਮੈਂ ਵੀ ਇੱਕ ਸੌ ਸਤਾਰਾਂ ਹਲਕਿਆਂ ਦਾ ਦੌਰਾ ਮੁਕੰਮਲ ਕਰਨ ਤੋਂ ਬਾਅਦ ਆਪਦਾ ਐਨਾਲਿਸਿਸ, ਪੋਲੀਟੀਕਲ ਵਿਚਾਰ ਆਪਣੇ ਦੋਸਤਾਂ ਨਾਲ ਕਰਕੇ ਕੋਈ ਅੰਤਮ ਨਿਰਣਾ ਲਵਾਂ।
ਆਮ ਆਦਮੀ ਪਾਰਟੀ ਤੋਂ ਬਿਨਾਂ ਵੀ Brar ਸਾਹਿਬ ਕੋਈ ਅਲਟਰਨੇਟਿਵ ਹੋ ਸਕਦਾ? ਜਿਵੇਂ ਗੱਲਬਾਤ ਚੱਲ ਰਹੀ ਹੈ ਬੀਜੇਪੀ ਦੀ, ਬੀਐਸਪੀ ਦੀ, ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਕੋਈ ਹੋਰ ਅਲਟਰਨੇਟਿਵ ਵੱਲ ਵੀ ਜਾ ਸਕਦੇ ਹੋ ਤੁਸੀਂ?
ਦੇਖੋ, ਇਹਦੇ ਬਾਰੇ ਇੱਕ ਸੌ ਸਤਾਰਾਂ ਹਲਕਿਆਂ 'ਚ ਜਾਣ ਤੋਂ ਬਾਅਦ ਹੀ ਮੈਂ ਕੋਈ ਟਿੱਪਣੀ ਕਰ ਸਕਦਾ ਹਾਂ, ਕਿਉਂਕਿ ਵਿਕਲਪ ਬਹੁਤ ਘੱਟ ਬਾਕੀ ਨੇ ਇਲੈਕਟੋਰਲ ਪੋਲਿਟਿਕਸ ਦੇ। ਇੰਨਾ ਕੁ ਪੈਂਤੀ ਸਾਲ, ਚਾਲੀ ਸਾਲ ਦਾ ਤਜਰਬਾ ਹੈ ਕਿ ਮੈਂ ਇਸ ਤਾਕਤ ਨੂੰ, ਜਿਹੜੀ ਪੰਜਾਬੀਅਤ ਦੀ ਤਾਕਤ ਹੈ, ਆਸ਼ੇ ਦੀ, ਵਿਚਾਰ ਦੀ ਤਾਕਤ ਹੈ, ਉਹਨੂੰ ਮੈਂ ਜ਼ਾਇਆ ਨਹੀਂ ਕਰਨਾ ਚਾਹੁੰਦਾ।
ਇੱਕ ਗੱਲ, ਤੁਸੀਂ ਵੀਰ ਦਵਿੰਦਰ ਨੂੰ ਅਪਰੋਚ ਕੀਤਾ, ਤੁਸੀਂ ਬੈਂਸ ਭਰਾਵਾਂ ਨੂੰ ਅਪਰੋਚ ਕੀਤਾ, ਕੀ ਗੱਲ ਆਗਾ ਕਿ ਲੋਕ ਤੁਹਾਡੇ ਨਾਲ ਤੁਰਨ ਨੂੰ ਤਿਆਰ ਨਹੀਂ? ਬੈ ਵੀਰ ਦਵਿੰਦਰ ਵੀ ਬਹੁਤ ਭਾਅ ਖਾਈ ਬੈਠੇ ਨੇ, ਬੈਂਸ ਭਰਾ ਨੇ ਤਾਂ ਮਨਾ ਹੀ ਕਰਤਾ ਕਿ ਅਸੀਂ ਆਵਾਂਗੇ ਨਹੀਂ।
ਨਹੀਂ ਨਹੀਂ, ਦੇਖੋ, ਨਾ ਉਹਨਾਂ ਨੇ ਮਨਾ ਕੀਤਾ ਹੈ, ਨਾ ਵੀਰ ਦਵਿੰਦਰ ਸਿੰਘ ਹੋਰੀ ਭਾ। ਹਰ ਪੋਲੀਟੀਕਲ ਲੀਡਰ ਦੀ ਆਪਦੀ ਸੋਚ ਹੁੰਦੀ ਹੈ। ਮੇਰੇ ਨਾਲ ਸਾਰਾ ਕਾਡਰ ਦੀ ਹਮਦਰਦੀ ਹੈ। ਚੰਗੇ ਬੰਦੇ ਜਿਹੜੇ ਕਾਂਗਰਸ ਦੇ ਨੇ, ਅਕਾਲੀ ਦਲ ਦੇ ਨੇ, ਸਾਰੇ ਸਪੋਰਟ ਕਰ ਰਹੇ ਨੇ। ਮੈਂ ਹੁਣ ਤਮਾਮ ਉਹ ਫਹਿਰਿਸਤ ਨਹੀਂ ਦੇ ਸਕਦਾ ਉਹਨਾਂ ਸੈਕੰਡ ਲਾਈਨ ਲੀਡਰਸ ਦੀ ਜਿਹੜੇ ਕਿਤੇ ਨਾ ਕਿਤੇ ਘੁੱਟਣ ਮਹਿਸੂਸ ਕਰ ਰਹੇ ਆ ਦੋਨਾਂ ਪਾਰਟੀਆਂ ਦੇ। ਜਿਹੜੇ ਵੱਡੇ ਲੀਡਰ ਹੁੰਦੇ ਆ, ਉਹਨਾਂ ਨੇ ਆਪਣਾ ਨਿਸ਼ਾਨਾ ਰਾਜਨੀਤਿਕ ਤੌਰ ਤੇ ਸੋਚ ਕੇ ਲੈਣਾ ਹੁੰਦਾ। ਸੋ ਮੈਂ ਇਹ ਉਹਨਾਂ ਦੀ ਡਿਸਕ੍ਰਿਸ਼ਨ ਹੈ। I don't criticize anybody. I love both these person.
ਜੇ ਆਮ ਆਦਮੀ ਪਾਰਟੀ, Brar ਸਾਹਿਬ, ਨਹੀਂ ਇਸ ਤਰ੍ਹਾਂ ਦੀ ਗੱਲ ਬਣਦੀ ਕੋਈ ਜਿਸ ਤਰ੍ਹਾਂ ਤੁਸੀਂ ਚਾਹ ਰਹੇ ਹੋ ਕਿ ਬਣੇ ਗੱਲ, ਤਾਂ ਕੀ ਅਲਟਰਨੇਟਿਵ ਹੋਊ? ਤਾਂ ਕੀ ਸੋਚ ਰਹੇ ਹੋਵੋਗੇ ਕਿ ਕੀ ਕਰੋਗੇ ਤੁਸੀਂ?
ਦੇਖੋ, ਆਲਟਰਨੇਟਿਵ ਇਹ ਹੈ ਕਿ ਇੱਥੇ ਆ ਕੇ ਗੱਲ ਬੜੀ ਖੜੌਤ ਤੇ ਰੁਕ ਜਾਂਦੀ ਹੈ ਕਿ ਮੇਰਾ ਨਿਸ਼ਾਨਾ ਕੇਵਲ ਇਹ ਨਹੀਂ ਹੈ ਕਿ ਵੀ ਦੋ ਹਜ਼ਾਰ ਸਤਾਰਾਂ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਹੀ ਸ਼ਾਮਲ ਹੋਣ ਲਈ ਮੈਂ ਸਭ ਕੁਝ ਕਰ ਰਿਹਾ। ਮੈਂ ਕਿਤੇ ਨਾ ਕਿਤੇ ਸੋਚਦਾ ਜੋ ਪੰਜਾਬ ਦੀ ਧਰਤੀ ਨੇ ਮੈਨੂੰ ਮਾਣ ਬਖਸ਼ਿਆ, ਮੈਂ ਉਹਨਾਂ ਦੀ ਸੇਵਾ, ਉਹਨਾਂ ਦਾ ਜੋ ਤਿਲਫੁਲ ਮੈਂ ਕਰ ਸਕਦਾ, ਮੈਂ ਆਪਣਾ ਸਭ ਕੁਝ ਗਵਾ ਕੇ ਉਹਨਾਂ ਦੀ ਸੇਵਾ ਕਰਾਂ। I am not looking only towards politics. ਇਹ ਮੈਂ ਤੁਹਾਨੂੰ ਬਹੁਤ ਹਿਰਦੇ ਤੋਂ ਕਹਿਣਾ ਚਾਹੁੰਦਾ।
ਕੈਪਟਨ ਅਮਰਿੰਦਰ ਸਿੰਘ ਨੇ ਕੱਲ ਕਿਹਾ ਕਿ ਜਗਮੀਤ Brar ਨੂੰ ਹਿਸਟਰੀ ਬਹੁਤ ਆ ਸਕਦੀ, ਉਹਨਾਂ ਨੂੰ ਮੁਗਲਾਂ ਬਾਰੇ ਪਤਾ ਹੋ ਸਕਦਾ, ਉਹਨਾਂ ਨੂੰ ਗੌਰੀ ਮੁਹੰਮਦ ਬਾਰੇ, ਤਮਾਮ ਲੋਕਾਂ ਬਾਰੇ, ਪਰ ਉਹਨਾਂ ਨੂੰ ਪੋਲਿਟਿਕਸ ਨਹੀਂ ਆਉਂਦੀ, ਬਸ ਉਹ ਭਾਸ਼ਣ ਦਿੰਦੇ ਨੇ ਸਟੇਜ ਤੋਂ, ਇਸੇ ਕਰਕੇ ਲੋਕ ਉਹਨਾਂ ਨਾਲ ਤੁਰਦੇ ਨਹੀਂ।
ਮੇਰੇ ਨਾਲ ਤਾਂ ਸਾਰੇ ਹੁਣ ਪਤਾ ਲੱਗੇਗਾ ਕਿੰਨੇ ਲੋਕ ਤੁਰਦੇ ਨੇ। ਕੈਪਟਨ ਸਾਹਿਬ ਦੀ ਇੱਕ ਆਦਤ ਹੈ, ਉਹ ਸ਼ੁਰੂ ਤੋਂ ਇਹ ਜਾਣਦੇ ਹੈ ਕਿ ਮੁਗਲਾਂ ਦਾ ਸਾਥ ਵੀ ਰਜਵਾੜਿਆਂ ਨੇ ਦਿੱਤਾ, ਗੋਰਿਆਂ ਦਾ ਸਾਥ ਵੀ ਰਜਵਾੜਿਆਂ ਨੇ ਦਿੱਤਾ, ਅਹਿਮਦ ਸ਼ਾਹ ਅਬਦਾਲੀ ਦਾ ਸਿੱਕਾ ਵੀ ਅਮਰਿੰਦਰ ਸਿੰਘ ਦੇ ਵੱਡੇ ਵਡੇਰਿਆਂ ਬਾਬਾ ਆਲਾ ਸਿੰਘ ਨੇ ਚਲਾਇਆ। ਉਹ ਕਿਤੇ ਨਾ ਕਿਤੇ ਬਹੁਤ ਨਿੰਮੂ ਝੂਣੇ ਹੋ ਜਾਂਦੇ ਆ ਜਦੋਂ ਮੈਂ ਇਤਿਹਾਸਕ ਅੰਕੜੇ ਔਰ ਫੈਕਟ ਔਰ ਡੇਟਸ ਜਿਹੜੀਆਂ ਉਹ ਦਿੰਦਾ, ਔਰ ਗਿਆਨੀ ਗਿਆਨ ਸਿੰਘ ਵਰਗੇ ਪੰਥ ਪ੍ਰਕਾਸ਼ ਦੇ ਮਹਾਨ ਜਿਹੜੇ ਲੇਖਕ ਹੈ, ਜਦੋਂ ਉਹਨਾਂ ਨੂੰ ਮੈਂ ਕੋਟ ਕਰਦਾ ਤਰੀਕਾਂ ਦੇ ਕੇ ਕਿ ਪਟਿਆਲਾ ਘਰਾਣਾ ਹਮੇਸ਼ਾ ਗੱਦਾਰ ਰਿਹਾ, ਗੱਦਾਰ, ਗੱਦਾਰ।
ਜਗਮੀਤ Brar ਦਾ ਭਵਿੱਖ ਕੀ ਹੈਗਾ?
ਬਹੁਤ ਰੋਸ਼ਨ ਪਿਆਰ ਭਰਿਆ ਭਵਿੱਖ ਹੈ। ਪੰਜਾਬ ਦੀਆਂ ਭੈਣਾਂ, ਬੱਚੀਆਂ, ਬੇਟੀਆਂ, ਵੀਰ, ਬਜ਼ੁਰਗ ਮੈਨੂੰ ਬਹੁਤ ਪਿਆਰ ਕਰਦੇ ਆ। ਮੈਨੂੰ ਕੋਈ ਕਿਸੇ ਅਹੁਦੇ ਦੀ ਲੋੜ ਨਹੀਂ।
ਦੋ ਹਜ਼ਾਰ ਸਤਾਰਾਂ 'ਚ ਕੀ ਹੋਣ ਜਾ ਰਿਹਾ ਪੰਜਾਬ 'ਚ?
ਦੋ ਹਜ਼ਾਰ ਸਤਾਰਾਂ ਚ ਨਵੀਂ ਹਕੂਮਤ ਆਏਗੀ, ਅਕਾਲੀ ਦਲ ਤੇ ਕਾਂਗਰਸ ਤੋਂ ਮਾਈਨਸ।
ਅਰਵਿੰਦ ਕੇਜਰੀਵਾਲ ਨੂੰ ਦੱਸ ਚੁੱਕੇ ਨੇ ਨੰਬਰ ਦੇਣੇ।
ਇਹ ਨੰਬਰ ਨਹੀਂ ਮੈਂ ਦੇਣੇ, ਤੁਸੀਂ ਅੱਗੇ ਵੀ ਪੁੱਛੇ ਸੀ।
ਇਹ ਸਨ ਜਗਮੀਤ Brar, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਨੇ ਕੇਜਰੀਵਾਲ ਨੂੰ ਨੰਬਰ ਨਹੀਂ ਦੇਣੇ, ਪਰ ਆਮ ਆਦਮੀ ਪਾਰਟੀ ਪ੍ਰਤੀ ਕਾਫੀ ਕੀਨ ਨੇ। ਉਹਨਾਂ ਨੇ ਕਹਿਣਾ ਕਿ ਚੱਪੜਚਿੜੀ ਦੇ ਮੈਦਾਨ ਤੋਂ ਤੈਅ ਹੋਏਗਾ ਕਿ ਜਗਮੀਤ Brar ਦਾ ਅਗਲਾ ਫਿਊਚਰ, ਅਗਲਾ ਪੋਲੀਟੀਕਲ ਸਟੈਪ ਕੀ ਹੋਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, A B P news, Chandigarh.